ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਅੱਜ ਦੇ ਨਵੇਂ vlog ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਆਪਾਂ ਅੱਜ ਕਰਦੇ ਹਾਂ ਅੱਜ ਦਾ ਨਵਾਂ vlog ਸ਼ੁਰੂ। ਫਸਟ ਆਫ ਆਲ ਆਪਾਂ ਉੱਠ ਕੇ ਨਹਾ ਧੋ ਕੇ ਹੋ ਚੁੱਕੇ ਤਿਆਰ ਤੇ ਆਪਾਂ ਪੀ ਰਹੇ ਹਾਂ ਕੌਫੀ ਨਿੱਤ ਦੀ ਤਰ੍ਹਾਂ। ਤੇ ਦੋਸਤੋ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਅੱਜ ਹੈਗਾ ਆਪਣੇ ਸਕਿਆਂ ਦੇ ਚਾਚਾ ਜੀ ਘਰੇ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਉਹ ਰਿਟਾਇਰ ਹੋ ਰਹੇ ਨੇ ਆਪਣੀ ਡਿਊਟੀ ਤੋਂ ਬਿਜਲੀ ਮਹਿਕਮੇ ਚੋਂ। ਉਹਨਾਂ ਸੁਖਮਨੀ ਸਾਹਿਬ ਦਾ ਪਾਠ ਆ, ਉੱਥੇ ਆਪਾਂ ਚੱਲੇ ਹਾਂ ਸੁਖਮਨੀ ਸਾਹਿਬ ਦੇ ਪਾਠ ਤੇ। ਫਿਰ ਆਪਾਂ ਅੱਜ ਕੀ ਕਰਨਾ ਤੁਹਾਨੂੰ ਦੱਸਦੇ ਹਾਂ। ਅੱਜ ਆਪਣੇ ਅਮਰੂਦ ਦਾ ਆਪਾਂ ਕਰਨੀ ਹੈ take care. ਅਮਰੂਦ ਜਿਹੜਾ ਆਪਣਾ ਹੈਗਾ, ਉਹਦੇ ਪਾਣੀ ਲਾਉਣ ਨੂੰ ਸਾਈਡ ਤੇ ਥਾਂ ਹੈ ਨਹੀਂ ਗੀ, ਕਿਉਂਕਿ ਗੁਆਂਢੀਆਂ ਤੋਂ ਕੰਮ ਚੱਲਦਾ ਸੀ, ਉੱਥੇ ਖਲਾਰਾ ਕਾਫੀ ਪਿਆ ਸੀਗਾ, ਉਹਨੂੰ ਕਾਫੀ ਦਿਨਾਂ ਤੋਂ ਪਾਣੀ ਨਹੀਂ ਲੱਗਾ ਤੇ ਆਪਾਂ ਅੱਜ ਉਹਨੂੰ ਲਾਉਣਾ ਪਾਣੀ ਤੇ ਉਹਦੀ ਬਣਾਉਂਦੇ ਆਪਾਂ ਵੱਟ ਵੂਟੀ, ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਜਾਈਏ ਸੁਖਮਨੀ ਸਾਹਿਬ ਦੇ ਪਾਠ ਤੇ, ਫਿਰ ਆ ਕੇ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਬਣੇ ਰਹੋ ਜੀ ਮੇਰੇ ਨਾਲ, ਅੱਜ ਦਾ vlog ਪੂਰਾ ਘੈਂਟ ਹੋਣ ਵਾਲਾ। ਅੱਜ ਫਿਰ ਚੱਲਦੇ ਹਾਂ। ਹਾਂਜੀ, ਕਿੱਦਾਂ ਸਾਰੇ? ਜਿੱਦਾਂ ਕਹਿੰਦਾ ਨਾ ਬਾਈ ਇੱਕ। ਲਓ ਜੀ, ਆਪਾਂ ਆ ਚੁੱਕੇ ਆ ਸੁਖਮਨੀ ਸਾਹਿਬ ਦੇ ਪਾਠ ਤੋਂ ਚਾਚੇ ਘਰੋਂ ਤੇ ਆਪਾਂ ਹੁਣੇ ਹੋਏ ਸੀ ਫ੍ਰੀ ਤੇ ਆਪਾਂ ਆ ਗਏ ਘਰੇ। ਤੇ ਇਹ ਗੱਲ ਉੱਥੋਂ ਤੁਹਾਨੂੰ ਸੀਨ ਨਹੀਂ ਦਿਖਾ ਪਾਏ ਅੱਜ, ਕਿਉਂਕਿ ਮੈਂ ਫੋਨ ਭੁੱਲ ਗਿਆ ਘਰੇ, ਜਲਦੀ ਜਲਦੀ ਜਾਣਾ ਪਿਆ। ਤੇ ਚਲੋ ਬਾਕੀ ਜਿਹੜੇ ਕੰਮ ਆਪਾਂ ਕਰ ਲਈਏ, ਉਹ ਥੱਕ ਬਹੁਤ ਗਏ ਅੱਜ ਯਾਰ, ਕਿਉਂਕਿ ਬੈਠੇ ਰਹੇ, ਕੰਮ ਤਾਂ ਜ਼ਿਆਦਾ ਨਹੀਂ ਸੀਗਾ, ਚਲੋ ਬੈਠੇ ਬੈਠੇ ਬੰਦਾ ਥੱਕ ਗਿਆ, ਤੁਹਾਨੂੰ ਪਤਾ ਹੀ ਹੈ। ਤੇ ਆਪਾਂ ਜਿਹੜਾ ਅੱਜ ਕੰਮ ਕਰਨਾ, ਹੁਣ ਕੰਮ ਇਹ ਕਰਨਾ ਹੈਗਾ, ਆਪਾਂ ਅੱਜ ਆਪਣੇ ਅਮਰੂਦ ਦੀ ਕਰਨੀ take care. ਅੰਗਰੇਜ਼ੀ take care ਕਹਿੰਦੇ, ਅੰਗਰੇਜ਼ੀ ਬਾਹਲੀ ਨਹੀਂ ਆਉਂਦੀ, ਮਾੜੀ ਮੋਟੀ ਆਉਂਦੀ ਯਾਰ, ਗੁੱਸਾ ਨਾ ਕਰਿਓ, ਬਖਸ਼ ਦਿਓ। ਤੇ ਆਪਾਂ ਆਪਣੇ ਅਮਰੂਦ ਦੀ ਕਰਨੀ take care ਅੱਜ, ਕਿਉਂਕਿ ਉਹਨੂੰ ਪਾਣੀ ਲਾਉਣ ਨੂੰ ਕਾਫੀ ਟਾਈਮ ਹੋ ਗਿਆ। ਤੇ ਇੱਕ ਤੁਹਾਨੂੰ ਇਹ ਵੀ ਦੱਸਾਂਗੇ ਅੱਜ ਜਿਹੜੇ ਆਪਣੇ ਅਮਰੂਦ ਦੇ ਅਮਰੂਦ ਕੌਣ ਖਾ ਗਿਆ ਤੇ ਕਿਵੇਂ ਖਾ ਗਿਆ ਤੇ ਕਦੋਂ ਖਾ ਗਿਆ। ਆਪਣਾ ਅਮਰੂਦ ਹੁਣ ਜਾਂਦਾ ਸੁੱਕੀ, ਆਪਾਂ take care ਕਰਨੀ, ਉਹਨੂੰ ਆਪਾਂ ਕਰਨਾ ਹੈਗਾ ਉਹਦਾ ਮੂੰਹ ਜਿਹਾ ਬਣਾਉਣਾ, ਉਹਦੇ ਅਗਲੇ ਪਾਸੇ ਜਿਹੜਾ ਮਤਲਬ ਵੱਟ ਬਣਾ ਕੇ ਉਹਨੂੰ ਪਾਣੀ ਪੈਂਦਾ ਕਰਨਾ, ਕਿਉਂਕਿ ਗਰਮੀਆਂ ਬਹੁਤ ਆ ਗਈਆਂ। ਜੇ ਉਹਨੂੰ ਪਾਣੀ ਪਾਵਾਂਗੇ ਤਾਂ ਆਪਾਂ ਨੂੰ ਫੇਰ ਹੀ ਫਲ ਦਊਗਾ, ਹਨਾ। ਤੇ ਆਪਾਂ ਅੱਜ ਉਹਦਾ ਕਰਨਾ ਹੈਗਾ ਸਾਰਾ ਕੰਮ ਤੇ ਆਪਾਂ ਤੁਹਾਨੂੰ ਦਿਖਾਉਂਦੇ ਕਿਵੇਂ ਕਰਨਾ। ਪਹਿਲਾਂ ਉਰਲੇ ਪਾਸੇ ਜਿਹੜੀ ਹੈਗੀ ਖਾਦ ਰੂੜੀ ਖਿਲਰੀ ਪਈ ਹੈ, ਜਿੱਦਾਂ ਹੁਣ ਉੱਧਰ ਦਿਖਾਈ ਸੀਗੀ, ਤੇ ਉਹ ਕਰਕੇ ਪਾਸੇ ਆਪਾਂ ਉੱਥੇ ਬਣਾਉਂਦੇ ਉਹਦੇ ਲਈ ਥਾਂ। ਤੇ ਆਪਾਂ ਜਿਹੜਾ ਉਰਲਾ ਥਾਂ ਉਹ ਵੀ ਗੁੱਡ ਦਿੰਨੇ ਆ। ਪਹਿਲਾਂ ਲਾਉਂਦੇ ਪਾਣੀ, ਉਹਨੂੰ ਗੁੱਡ ਕੇ ਆਪਾਂ ਉੱਥੇ ਕੋਈ ਸਬਜ਼ੀ ਸੁਬਜ਼ੀ ਬੀਜ ਦਾਂਗੇ, ਕਿਉਂਕਿ ਗਰਮੀਆਂ ਦਾ ਮੌਸਮ ਹੈ, ਕੱਦੂ ਕੁੱਦੂ ਦੀਆਂ ਵੱਲਾਂ ਕੁਛ ਲਾ ਲਾਂਗੇ ਆਪਾਂ ਤੇ ਉਹ ਹੋ ਜਾਣਗੀਆਂ ਤਾਂ ਵਧੀਆ ਗੱਲ ਆ। ਨਹੀਂ ਤਾਂ ਆਪਣੀ ਭੈਣ ਕੇ ਜੀਰੇ ਤੁਹਾਨੂੰ ਦਿਖਾਇਆ ਸੀ, ਉੱਥੇ ਲੱਗੀਆਂ ਸਬਜ਼ੀਆਂ ਵਾਧੂ, ਉੱਥੋਂ ਆਪਾਂ ਨੂੰ ਆ ਹੀ ਜਾਇਆ ਕਰਨੀਆਂ, ਪਰ ਆਪਾਂ ਆਪਦੇ ਘਰੇ ਵੀ ਲਾ ਲੈਂਦੇ ਥੋੜ੍ਹੀਆਂ ਘਣੀਆਂ। ਤੇ ਚਲੋ ਆਪਾਂ ਪਹਿਲਾਂ ਲਾਉਂਦੇ ਹਾਂ ਪਾਣੀ, ਮੋਟਰ ਕਰਦੇ ਹਾਂ ਚਾਲੂ ਤੇ ਆਪਾਂ ਉੱਥੇ ਅਮਰੂਦ ਦੇ ਜਿਹੜੇ ਬਣਾਉਂਦੇ ਹਾਂ ਥਾਂ, ਤੁਹਾਨੂੰ ਨਾਲ ਦਿਖਾਉਂਦੇ ਹਾਂ ਤੇ ਬਣੇ ਰਹੋ ਮੇਰੇ ਨਾਲ ਤੇ ਆਜੋ ਦੇਖਦੇ ਹਾਂ। ਲਓ ਜੀ, ਮੋਟਰ ਕਰਨ ਲੱਗੇ ਆਪਾਂ ਔਨ। ਓ ਮਾਈ ਗॉड, ਲਾਈਟ ਹੀ ਹੈ ਨਹੀਂ ਯਾਰ, ਕਲੋਲ ਹੋ ਗਈ ਤਾਂ ਦੋਸਤੋ, ਲਾਈਟ ਹੈ ਨਹੀਂ। ਜਦੋਂ ਹੀ ਲਾਈਟ ਆ ਜਾਂਦੀ ਫਿਰ ਆਪਾਂ ਉਦੋਂ ਪਾਣੀ ਲਾਉਂਦੇ, ਤੁਹਾਨੂੰ ਦਿਖਾ ਦਿੰਦੇ ਪਹਿਲਾਂ ਅਮਰੂਦ ਆਪਣਾ ਕਿਵੇਂ ਸੁੱਕੀ ਜਾਂਦਾ। ਆਹ ਦੇਖੋ ਆਪਣਾ ਅਮਰੂਦ, ਅਮਰੂਦ ਜਮਾਂ ਹੀ ਸੁੱਕ ਗਿਆ। ਸੁੱਕ ਇਸੇ ਕਾਰਨ ਗਿਆ ਕਿਉਂਕਿ ਤੁਹਾਨੂੰ ਦੱਸਿਆ ਗੁਆਂਢੀਆਂ ਲੱਗੇ ਸੀ ਮਿਸਤਰੀ, ਤੇ ਉੱਥੋਂ ਥੋੜ੍ਹਾ ਜਿਹੜਾ ਆਹ ਕੰਧ ਬਣਦੀ ਪਈ, ਇੱਥੋਂ ਸਮਾਨ ਸਮੂਨ ਥੱਲੇ ਡਿੱਗੀ ਜਾਂਦਾ ਸੀਗਾ। ਤੇ ਵੈਸੇ ਤਾਂ ਉਹ ਸਫਾਈ ਕਰਕੇ ਤੁਹਾਨੂੰ ਦਿਖਾ ਦਿੰਦੇ ਆ।
ਆਹ ਦੇਖੋ, ਤੇ ਕਰ ਗਏ ਸਫਾਈ ਤੇ ਪਰ ਇੱਥੇ ਜਿਹੜਾ ਰੋੜੇ ਰੋੜੇ ਕਾਫੀ ਸੀਗੀਆਂ, ਇੱਥੇ ਖਾਦ ਲੈ ਕੇ ਰੱਖੀ ਸੀ ਆਪਾਂ ਪੁਦੀਨੇ ਨੂੰ ਪਾਉਣ ਵਾਸਤੇ। ਪੁਦੀਨਾ ਪਾਇਆ, ਪੁਦੀਨਾ ਆਪਣਾ ਚੱਲ ਪਿਆ ਵਧੀਆ। ਤੁਹਾਨੂੰ ਅੱਗੇ ਵੀ ਦਿਖਾਉਂਦਾ ਰਹਿਣਾ ਪੁਦੀਨਾ ਆਪਣਾ। ਪੁਦੀਨਾ ਆਪਣਾ ਖਾਣ ਜੋਗਾ ਹੋ ਚੱਲਿਆ ਤੇ ਆਪਾਂ ਇਹਦੀ ਇੱਥੇ ਬਣਾ ਕੇ ਵੱਟ ਇਹਦੀ ਇਸ ਥਾਂ ਤੇ ਆਹ ਰੂੜੀ ਕਰਕੇ ਪਾਸੇ ਇੱਥੇ ਕਹੀ ਨਾ ਆਪਾਂ ਵੱਟ ਬਣਾਵਾਂਗੇ ਇਹਦੇ ਪਾਣੀ ਪਾਉਣ ਨੂੰ ਇੱਥੇ ਇਸ ਤਰ੍ਹਾਂ, ਤੇ ਇਹਨੂੰ ਪਾਣੀ ਲਾਵਾਂਗੇ। ਤੇ ਹਾਂ, ਮੈਂ ਤੁਹਾਨੂੰ ਦੱਸਦਾ ਪਿਆ ਇਹਦੇ ਜਿਹੜੇ ਸੁੱਕ ਕਿਉਂ ਗਿਆ, ਸੁੱਕ ਤਾਂ ਗਿਆ ਇਹਨੂੰ ਕਿਉਂਕਿ ਪਾਣੀ ਨਹੀਂ ਲੱਗਾ। ਆਹ ਦੇਖੋ, ਪੱਤੇ ਇਹਦੇ ਖੱਟੇ ਹੋਈ ਜਾਂਦੇ ਆ, ਅਮਰੂਦ ਫਲ ਬਹੁਤ ਲੱਗਾ। ਤੇ ਆਪਾਂ ਇਹਨੂੰ ਦੁਬਾਰਾ ਇਹਨੂੰ ਤਿਆਰ ਕਰਦੇ ਹਾਂ ਤੇ ਇਹਨੂੰ ਪਾਣੀ ਲਾਵਾਂਗੇ ਤੇ ਆਪਣਾ ਬਹੁਤ ਵਧੀਆ ਹੋ ਜਾਂਦਾ। ਘਰੇ ਖਾਣ ਦੇ ਅਮਰੂਦ ਮੁੱਕਦੇ ਨਹੀਂ, ਇੰਨੇ ਅਮਰੂਦ ਲੱਗ ਜਾਂਦੇ ਇਹਨੂੰ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਪਿਆ ਅਮਰੂਦ ਜਿਹੜੇ ਐਤਕੀ ਪਿਛਲੀ ਵਾਰ ਲੱਗੇ ਸੀ, ਪਿਛਲੇ ਦੋ ਮਹੀਨਿਆਂ 'ਚ ਇਹਦਾ ਕੀ ਹੋਇਆ, ਉਹ ਇੱਥੇ ਰਾਤ ਨੂੰ ਆਉਂਦਾ ਹੁੰਦਾ ਸੀ ਇੱਕ ਬਿੱਲਾ, ਬਿੱਲਾ ਹੀ ਕਹਿੰਦੇ ਆ, ਬਿੱਲਾ ਨਹੀਂ ਪਰ ਉੱਲੂ ਹੁੰਦਾ ਸੀ, ਮੰਮੀ ਕਹਿੰਦੇ ਉੱਲੂ ਆ ਉਹ। ਉੱਲੂ ਆਉਂਦਾ ਸੀ ਰਾਤ ਨੂੰ ਲੇਟ ਤੇ ਆ ਕੇ ਸਾਰਾ ਦਾ ਉਜਾੜਾ ਕਰ ਜਾਂਦਾ ਸੀਗਾ। ਉਜਾੜਾ ਇਹ ਕਰ ਅਮਰੂਦ ਟੁੱਕ ਟੁੱਕ ਕੇ ਸੱਟ ਜਾਂਦਾ ਸੀਗਾ ਤੇ ਅਮਰੂਦ ਸਾਰੇ ਆਪਣੇ ਖਰਾਬ ਹਾਲ ਕਰਨ ਦਾ। ਜੋ ਸਵੇਰ ਨੂੰ ਵੇਹਨੇ ਸੀ ਆਪਾਂ, ਕਿਉਂਕਿ ਆਉਂਦਾ ਅੱਧੀ ਰਾਤ ਤੋਂ ਬਾਅਦ, ਜਦੋਂ ਕਿਤੇ ਮੇਰੇ ਕੋਲ ਉੱਠਦਾ ਸੀ ਉਹ ਤਾਂ ਵੇਖ ਵੂਖ ਕੇ ਭਜਾ ਆਉਂਦਾ ਸੀਗਾ, ਪਰ ਜਦੋਂ ਅੱਧੀ ਰਾਤ ਨੂੰ ਉੱਠਦਾ ਸੀ, ਆਉਂਦਾ ਸੀ ਉਹ, ਤੇ ਉਦੋਂ ਸੁੱਤੇ ਪਏ ਨਹੀਂ ਪਤਾ ਲੱਗਦਾ ਤੇ ਉਹ ਸਾਰੇ ਅਮਰੂਦ ਮਰਾਜੇ ਝਾੜ ਕੇ ਕਰਿਆ ਖਰਾਬ ਇਹਦੇ ਤੇ ਆਪਣੇ ਖਾਣ ਯੋਗ ਨਹੀਂ ਰਹੇ। ਤੇ ਆਪਾਂ ਹੁਣ ਇਹਦੀ ਕਰਦੇ take care. ਹੁਣ ਆਪਾਂ ਦਵਾਂ ਧਿਆਨ, ਗਰਮੀਆਂ ਆ ਚੁੱਕੀਆਂ, ਪਾਣੀ ਪੈਣ ਦਾ ਥਾਂ ਵੀ ਬਣਾ ਦਿੰਦੇ ਆਪਾਂ ਇਹਦਾ। ਤੇ ਆਪਾਂ ਇਹਦੀ take care ਕਰਾਂਗੇ, ਰਾਤ ਨੂੰ ਖਿਆਲ ਵੀ ਰੱਖਾਂਗੇ ਤੇ ਬਿੱਲਾ ਬੁੱਲਾ ਜਿਹੜਾ ਮਤਲਬ ਉੱਲੂ ਆਊਗਾ ਉਹਨੂੰ ਭਜਾਵਾਂਗੇ ਆਪਾਂ। ਤੇ ਹੁਣ ਇਹਦੀ take care ਕਰਕੇ ਫਿਰ ਆਪਾਂ ਅਮਰੂਦ ਖਾਵਾਂਗੇ। ਹੁਣ ਆਪਾਂ ਕਰ ਰਹੇ ਹਾਂ ਲਾਈਟ ਦਾ ਇੰਤਜ਼ਾਰ। ਜਦੋਂ ਲਾਈਟ ਆ ਗਈ ਤੇ ਆਪਾਂ ਇੱਥੇ ਸਾਰੇ ਥਾਂ ਪਾਣੀ ਲਾ ਕੇ ਇੱਥੇ ਤੇ ਇਹ ਵੀ ਬਣਾਵਾਂਗੇ ਆਪਾਂ। ਇਹ ਜਗ੍ਹਾ ਤੁਹਾਨੂੰ ਪਤਾ ਥੋੜ੍ਹੀ ਰੱਖੀ ਹੈ, ਤੁਹਾਨੂੰ ਅੱਗੇ ਦੱਸਿਆ ਬਹੁਤ ਵਾਰੀ। ਪਿਛਲੀ ਵਾਰ ਮੈਂ ਭਿੰਡੀਆਂ ਲਾਈਆਂ, ਭਿੰਡੀਆਂ ਥੋੜ੍ਹੀਆਂ ਹੋਈਆਂ, ਬਾਹਲੀਆਂ ਨਹੀਂ ਹੋਈਆਂ ਸੀਗੀਆਂ। ਆਪਾਂ ਇੱਥੇ ਪਾਲਕ ਪੂਲਕ ਮੇਥੀ ਮੂਥੀ ਲਾ ਦਈਦੀ ਆ, ਉਹ ਆਪਣੇ ਖਾਣ ਜੋਗੀ ਹੋ ਜਾਂਦੀ ਆ। ਤੇ ਆਪਾਂ ਹੁਣ ਇਹਨੂੰ ਗੁੱਡਦੇ ਹਾਂ ਪਾਣੀ ਲਾ ਕੇ ਪਹਿਲਾਂ, ਕਿਉਂਕਿ ਥਾਂ ਦੇਖੋ ਕਾਫੀ ਕਰੜਾ ਕਰੜਾ ਥਾਂ ਇਹ। ਜਦੋਂ ਇਹਨੂੰ ਪਾਣੀ ਲਾਵਾਂਗੇ ਪੋਲਾ ਹੋ ਜੂਗਾ ਇਹ। ਜਦੋਂ ਇਹ ਪੋਲਾ ਹੋ ਗਿਆ ਤੇ ਫਿਰ ਆਪਾਂ ਇੱਥੇ ਕੋਈ ਲਾ ਦਾਂਗੇ ਵੱਲਾਂ ਵੱਲਾਂ ਲਿਆ ਕੇ ਸਬਜ਼ੀ ਦੀਆਂ, ਕੋਈ ਜਿਹੜੀ ਚੀਜ਼ ਹੋ ਸਕੇ ਆਪਾਂ ਉਹ ਲਿਆ ਕੇ ਲਾ ਦਾਂਗੇ ਇੱਥੇ। ਤੇ ਆਪਾਂ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਬਣਾਉਣਾ ਅਮਰੂਦ ਦੇ ਇੱਥੇ ਥਾਂ ਪਾਣੀ ਵਾਸਤੇ। ਇਹਨੂੰ ਵਿਚਾਰੇ ਨੂੰ ਪਾਣੀ ਲਾਈਏ ਕਿਉਂਕਿ ਸੁੱਕੀ ਜਾਂਦਾ ਇਹ। ਆਹ ਦੇਖੋ, ਪੱਤੇ ਦੇ ਖੱਟੇ ਹੋਈ ਜਾਂਦੇ ਆ ਦੇਖੋ। ਤੇ ਜਦੋਂ ਇਹਨੂੰ ਪਾਣੀ ਪੈਣ ਲੱਗਾ ਰੋਜ਼ ਤਰ੍ਹਾਂ ਤੇ ਫਿਰ ਇਹ ਬਹੁਤ ਵਧੀਆ ਹੋ ਜਾਣਾ, ਫਿਰ ਆਪਾਂ ਇਹਨੇ ਅਮਰੂਦ ਖਾ ਸਕਦੇ ਹਾਂ। ਆਹ ਦੇਖੋ, ਫਲ ਇਹਨੂੰ ਲੱਗਣਾ ਵੈਸੇ ਸਟਾਰਟ ਹੋ ਚੁੱਕਿਆ, ਆਹ ਦੇਖੋ ਫਲ ਇਹਨੂੰ ਲੱਗੀ ਜਾਂਦਾ। ਤੇ ਬਾਕੀ ਜਦੋਂ ਪਾਣੀ ਪੈਣ ਲੱਗਾ ਫਿਰ ਇਹਨੇ ਬਹੁਤ ਵਧੀਆ ਹੋ ਜਾਣਾ। ਚਲੋ ਆਪਾਂ ਲਾਈਟ ਦੀ ਕਰਦੇ ਹਾਂ ਵੇਟ ਦੀ ਕਰਦੇ ਹਾਂ ਵੇਟ ਤੇ ਆਪਾਂ ਕਹੀ ਲੱਭਦੇ ਹਾਂ, ਕਹੀ ਲੱਭ ਕੇ ਨਾਲ ਥਾਂ ਗੁੱਡਾਂਗੇ, ਤੁਹਾਨੂੰ ਦਿਖਾਵਾਂਗੇ ਅੱਜ ਥਾਂ ਵਧੀਆ ਬਣਾ ਦਾਂਗੇ ਆਪਾਂ ਇਹ ਥਾਂ ਗੁੱਡ ਕੇ ਤੇ ਆਪਾਂ ਇਹਨੂੰ ਪਾਣੀ ਲਾ ਕੇ ਤੇ ਇੱਥੇ ਕਰਕੇ ਆਪਾਂ ਤਿਆਰ ਇਹਨੂੰ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਹੁਣ ਆਪਾਂ ਕਰਦੇ ਹਾਂ ਲਾਈਟ ਦੀ ਵੇਟ, ਨਾਲ ਚਿਰ ਕਰਦੇ ਰੈਸਟ। ਆਪਾਂ ਥੱਕੇ ਬਹੁਤ ਪਏ, ਤੁਹਾਨੂੰ ਦੱਸਿਆ ਚਾਚੇ ਘਰੋਂ ਆਏ ਆ ਪਾਠ ਤੋਂ ਆਪਾਂ, ਤੇ ਕਰਕੇ ਰੈਸਟ ਤੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ vlog. ਤੇ ਬਣੇ ਰਹੋ, ਸਾਢੇ ਛੇ ਸੌਰੀ ਛੇ ਵਜੇ ਤੁਹਾਡੇ ਲਈ vlog ਹਾਜ਼ਰ ਹੋਊ ਤੁਹਾਡੀ ਕਚਹਿਰੀ ਵਿੱਚ। ਤੇ vlog ਨੂੰ ਦਿਓ ਪਿਆਰ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਦੇ ਕਰੋ ਸ਼ੇਅਰ ਜੇ ਤੁਹਾਨੂੰ ਪਸੰਦ ਆਵੇ ਤਾਂ। ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਤੇ ਚਲੋ ਆਪਾਂ ਕਰਦੇ ਹਾਂ ਲਾਈਟ ਦੀ ਵੇਟ, ਬਣੇ ਰਹੋ ਮੇਰੇ ਨਾਲ। ਦੋਸਤੋ, ਲਾਈਟ ਜਿਹੜੀ ਹੈਗੀ ਮੈਂ ਪਤਾ ਕੀਤਾ ਉਹ ਆਉਣੀ ਹੈਗੀ ਲੇਟ, ਤੇ ਮੈਂ ਸੋਚਿਆ ਕਿਉਂ ਨਾ ਆਪਾਂ ਟੂਟੀ ਤੋਂ ਪਾਣੀ ਲਾ ਦਈਏ ਇੱਕ ਵਾਰੀ, ਕਿਉਂਕਿ ਜੇ ਹੁਣ ਪਾਣੀ ਲਾਵਾਂਗੇ ਆਪਾਂ ਸ਼ਾਮ ਤੱਕ ਉਹ ਦਰੜ ਫਰੜਾ ਹੋ ਜਾਊਗਾ। ਫਿਰ ਆਪਾਂ ਕਹੀ ਨਾਲ ਜਿਹੜਾ ਹੈਗਾ ਉਹ ਥਾਂ ਗੁੱਡ ਦਾਂਗੇ। ਤੇ ਆਪਣੀ ਆਹ ਪਈ ਆ ਪੈਪ, ਪੈਪਾਂ ਵੀ ਆਪਣੇ ਦੋ ਨੇ, ਜਿਹੜੀ ਛੋਟੀ ਆਪਾਂ ਉਹ ਲੈ ਚੱਲਦੇ ਆਂ।
ਵੰਸ਼ ਦੇ ਵੇਟ ਵੂਟ ਜੇ ਪਏ ਇੱਥੇ, ਵੰਸ਼ ਤੇ ਗਰਨੂਰ ਦੇ ਪਤੰਦਰਾਂ ਹੀ ਸੱਟ ਸੁੱਟ ਦਿੰਦੇ ਆ। ਜਵਾਕਾਂ ਦਾ ਵੀ ਨਾ ਬਸ ਇਦਾਂ ਹੀ ਆ, ਧਿਆਨ ਨਾਲ ਸਮਾਨ ਰੱਖਦੇ। ਪੈਪ ਆਪਾਂ ਲਈ ਚੱਕ ਤੇ ਆਪਾਂ ਤੁਹਾਨੂੰ ਦਿਖਾਉਣਾ, ਟੂਟੀ ਤੋਂ ਲਾ ਦਿੰਦੇ ਪਾਣੀ ਆਪਾਂ, ਕਿਉਂਕਿ ਜੇ ਹੁਣ ਪਾਣੀ ਲਾਵਾਂਗੇ ਫੇਰ ਹੀ ਸ਼ਾਮ ਤੱਕ ਥਾਂ ਜਿਹੜਾ ਹੈਗਾ ਦਰੜ ਫੜਾ ਜਿਹਾ ਹੋ ਜਾਊਗਾ। ਦਰੜ ਫੜਾ ਮਤਲਬ ਪੋਲਾ ਹੋ ਜਾਊਗਾ ਤੇ ਫੇਰ ਆਪਾਂ ਇਹਨੂੰ ਕਹੀ ਨਾ ਗੁੱਡ ਦਾਂਗੇ। ਪੈਪ ਵਿੱਚ ਵੀ ਕਾਫੀ ਵਲ ਪਏ ਪਏ ਆ ਤੇ ਆਪਾਂ ਮੈਂ ਸੋਚਿਆ ਕਿ ਵਿਹਲੇ ਬਹਿਣ ਨਾਲੋਂ ਚੰਗਾ ਆਪਾਂ ਟੂਟੀ ਤੇ ਪੈਪ ਚੜਾ ਦਈਏ ਆਪਾਂ ਇੱਥੇ। ਆਹ ਦੇਖੋ, ਟੂਟੀ ਚੜਾ ਕੇ ਪੈਪ ਤੇ ਬਾਅਦ ਚ ਆਪਾਂ ਟੈਂਕੀ ਲਵਾਂਗੇ ਸ਼ਾਮ ਨੂੰ ਭਰ। ਤੇ ਪਹਿਲਾਂ ਕੱਢ ਦਈਏ ਵਲ, ਦੇ ਵਿੱਚ ਵਲ ਬਹੁਤ ਪਏ ਪਏ ਪੈਪ 'ਚ। ਵਲ ਕੱਢ ਕੇ ਤੇ ਪਾਣੀ ਛੱਡ ਦਿੰਨੇ ਆ। ਆਹ ਆਪਾਂ ਪੈਪ ਕਰਤੀ ਸਿੱਧੀ ਤੇ ਹੁਣ ਆਪਾਂ ਛੱਡ ਦਿੰਨੇ ਆ ਪਾਣੀ ਇਹਦੇ ਵਿੱਚ। ਪਾਣੀ ਲੱਗ ਜੂਗਾ ਵੀਹ ਪੱਚੀ ਮਿੰਟਾਂ ਦੇ ਵਿੱਚ ਵਿੱਚ, ਫਿਰ ਆਪਾਂ ਕਰ ਦਾਂਗੇ ਮੋਟਰ ਤੇ ਟੂਟੀ ਜਿਹੜੀ ਬੰਦ। ਪਾਣੀ ਖੁੱਲ੍ਹਾ ਛੱਡ ਦੇਣਾ ਕਿਉਂਕਿ ਥੋੜ੍ਹਾ ਜਿਹਾ ਥਾਂ ਦੋਸਤੋ ਆਪਣਾ ਇਹ ਖੁੱਲ੍ਹੇ ਵਿੱਚ ਛੱਡ ਕੇ ਪਾਣੀ ਤੇ ਆਪਾਂ ਇਹਨੂੰ ਕਰ ਦੇਣਾ। ਜਿਵੇਂ ਰੌਣੀ ਕਰਦੇ ਪਰ ਰੌਣੀ ਕਰ ਦੇਣੀ, ਰੌਣੀ ਕਰਕੇ ਸ਼ਾਮ ਨੂੰ ਫਿਰ ਆਪਾਂ ਗੁੱਡ ਦਾਂਗੇ ਇਹਨੂੰ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ ਜਦੋਂ ਪਾਣੀ ਲੱਗ ਗਿਆ। ਆਹ ਦੇਖੋ, ਪਾਣੀ ਹੁਣ ਆ ਗਿਆ ਸ਼ੁਰੂ। ਟੂਟੀ ਦਾ ਪਾਣੀ ਇਹ ਥੋੜ੍ਹਾ ਥੋੜ੍ਹਾ ਆਊਗਾ, ਚਲੋ ਟਾਈਮ ਲੱਗ ਜੂ, ਜਦੋਂ ਭਰ ਗਿਆ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਆ ਚੁੱਕੇ ਹਾਂ ਵੀਹਾਂ ਮਿੰਟਾਂ ਬਾਅਦ। ਆ ਦੇਖੋ, ਤਕਰੀਬਨ ਭਰ ਚੱਲਿਆ ਪਾਣੀ। ਦੀਆਂ ਤਾਰੀਆਂ ਲੱਗਣੀਆਂ ਹੋਈਆਂ ਸ਼ੁਰੂ, ਪੱਤੇ ਲੱਗ ਗਏ ਤੇ ਤਰਨ ਜਿਹੜੇ ਡਿੱਗੇ ਆ ਆਪਣੇ, ਆਹ ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਜਮਾਂ ਤਾਂ ਤੱਕ ਬੰਨੇ ਤੱਕ ਭਰ ਕੇ ਇੱਥੋਂ ਤੱਕ ਫਿਰ ਆਪਾਂ ਕਰਾਂਗੇ ਟੂਟੀ ਬੰਦ। ਅਮਰੂਦ ਨੂੰ ਵੀ ਪਾਣੀ ਚਲ ਥੋੜ੍ਹਾ ਜਿਹਾ ਲੱਗ ਜੂ ਹੁਣ ਇਸ ਟਾਈਮ। ਤੇ ਫਿਰ ਆਪਾਂ ਇਹਨੂੰ ਜਦੋਂ ਇਹਦੇ ਵਿੱਚ ਪਾਣੀ ਸਮੋ ਜਿਹਾ ਗਿਆ, ਸਮਾ ਗਿਆ ਇਹਦੇ ਵਿੱਚ, ਫਿਰ ਆਪਾਂ ਕਹੀ ਨਾ ਇਹਨੂੰ ਸ਼ਾਮ ਨੂੰ ਗੁੱਡ ਦਾਂਗੇ ਦੋ ਘੰਟੇ ਤੱਕ। ਗੁੱਡ ਕੇ ਵਧੀਆ ਜਿਹਾ ਬਣਾ ਕੇ ਤੁਹਾਨੂੰ ਆ ਵੱਟ ਵੁੱਟ ਪਾਉਂਦੀ ਦਿਖਾ ਕੇ ਫਿਰ ਆਪਾਂ ਕਰਾਂਗੇ vlog the and. ਤੇ ਦੋਸਤੋ, ਬਣੇ ਰਹੋ ਅੱਜ ਦੇ ਸੋਹਣੇ ਜਿਹੇ vlog ਲਈ ਤੇ ਤੁਹਾਨੂੰ ਦਿਖਾਉਂਦੇ ਆਪਾਂ ਅਗਲੀ ਕਾਰਵਾਈ। ਆ ਗਿਆ ਜੀ ਆਪਣਾ ਸੁੱਕ ਤੇ ਆਪਾਂ ਲਿਆਂਦੀ ਕਹੀ ਤੇ ਹੁਣ ਆਪਾਂ ਕਰਦੇ ਹਾਂ ਕਾਰਵਾਈ। ਕੈਮਰਾਮੈਨ ਫੋਕਸ ਕਰੋ, ਅੱਗੇ ਉਂਗਲ ਨਾ ਆਵੇ। ਪਾਣੀ ਰੇ ਹੈਗੀ ਆ, ਇਹ ਤੇ ਲਾ ਦਿੰਦੇ ਆਪਾਂ ਇਹ ਪ੍ਰੋਪਰ ਆ ਰਹੀ ਨਾ ਸਾਰੀ।
ਹੂੰ।
ਤੇ ਗੁੱਡ ਦਿੰਦੇ ਆ। ਆ ਦੇਖੋ, ਫੁੱਲ ਨੇੜੇ ਲਿਆ, ਨੇੜੇ ਲਿਆ।
ਦੋਸਤੋ, ਜਿਵੇਂ ਤੁਸੀਂ ਵੇਖ ਹੀ ਲਿਆ, ਮੈਂ ਆਪਣੇ ਸਹਿਯੋਗੀ ਕੈਮਰਾਮੈਨ ਨੂੰ ਕੈਮਰਾ ਫੜਾਤਾ ਸੀਗਾ ਤੇ ਆਪਾਂ ਕਹੀ ਨਾ ਇਹ ਥਾਂ ਗੁੱਡ ਕੇ ਕਰਤਾ ਪੋਲਾ ਸਾਰਾ। ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਗਿੱਲਾ ਕਰਨ ਦਾ ਫਾਇਦਾ ਇਹ ਹੈ ਕਿ ਪੋਲਾ ਹੋ ਗਿਆ ਸਾਰਾ ਬਣ। ਹੁਣ ਆਪਾਂ ਇੱਥੇ ਬੀਜਦਾਂਗੇ ਕੋਈ ਨਾ ਕੋਈ ਸਬਜ਼ੀ, ਸਬਜ਼ੀ ਬੀਜ ਕੇ ਆਪਾਂ ਉਗਾਵਾਂਗੇ। ਤੇ ਆਹ ਦੇਖੋ, ਆਪਾਂ ਬਣਾਤਾ ਅਮਰੂਦ ਦੇ ਲਈ, ਦੇਖ ਸਕਦੇ ਹੋ ਅਮਰੂਦ ਦੇ ਪਾਣੀ ਪਾਉਣ ਲਈ ਆਪਾਂ ਐਡਾ ਟੋਆ ਬਣਾਤਾ। ਕੈਮਰਾ ਸ਼ਾਇਦ ਛੋਟਾ, ਤੁਸੀਂ ਵਾਹਵਾ ਟੋਆ ਇਹ। ਤੇ ਆਪਾਂ ਥਾਂ ਕਰਤਾ ਤਿਆਰ ਤੇ ਹੁਣ ਆਪਾਂ ਇੱਥੇ ਲਾ ਲਾਂਗੇ ਕੋਈ ਨਾ ਕੋਈ ਵੱਲਾਂ ਲਿਆ ਕੇ। ਜਦੋਂ ਵੱਲਾਂ ਉੱਗਣੀਆਂ ਫਿਰ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਘੈਂਟ ਬਣ ਚੁੱਕਿਆ ਏ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ। ਤੇ ਦੋਸਤੋ, ਆਪਾਂ ਤੁਹਾਨੂੰ ਸਾਰਾ ਅੱਜ ਦਾ vlog ਜਿਹੜਾ ਹੈਗਾ ਬਣਾ ਕੇ ਦਿਖਾ ਦਿੱਤਾ ਵੀ ਆਪਾਂ ਅੱਜ ਕੀ ਕੀਤਾ ਸਾਰੀ ਦਿਹਾੜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ vlog ਜਿਹੜਾ ਬਹੁਤ ਪਸੰਦ ਆਊਗਾ। ਜੇ ਪਸੰਦ ਆਊ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੇ ਪੰਜਾਬੀ ਭੈਣਾਂ ਭਰਾਵਾਂ ਲਈ, ਕਿਉਂਕਿ ਆਪਾਂ ਜਿਹੜੇ ਨਿੱਤ ਦੇ ਰੂਟੀਨ ਦੇ ਕੰਮ ਆਪਾਂ ਉਹੀ ਵੀਡੀਓ ਦਿਖਾਉਂਦੇ। ਜੇ ਆਪਾਂ ਜਾਂਦੇ ਕਿਤੇ, ਆਪਣਾ ਉੱਥੋਂ ਦਾ ਟਰੈਵਲ vlog ਹੁੰਦਾ ਜਾਂ ਆਪਣਾ ਘਰ ਦਾ ਹੀ vlog ਹੁੰਦਾ, ਜਿਹੜੇ ਆਪਾਂ ਘਰੇ ਜੋ ਜੋ ਵੀ ਕੰਮ ਆਪਾਂ ਕਰਦੇ ਹਾਂ ਪਿੰਡਾਂ ਵਾਲੇ, ਆਪਾਂ ਪਿੰਡਾਂ ਵਾਲੇ ਲੋਕ ਜਿਹੜੇ ਪੇਂਡੂ ਆਪਾਂ ਬੰਦੇ ਹੁੰਦੇ ਆ, ਤੇ ਆਪਣੇ ਇਹੀ ਕੰਮ ਜਿਹੜੇ ਸਾਰੇ ਨਿੱਤ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਉਮੀਦ ਹੈ ਤੁਹਾਨੂੰ ਆਪਣਾ ਇਹ vlog ਅੱਜ ਦਾ ਪਸੰਦ ਆਊਗਾ। ਪਸੰਦ ਆਇਆ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਕਿਸੇ ਨਵੇਂ vlog। ਸਾਰਿਆਂ ਨੂੰ ਬਾਏ ਬਾਏ।